ਸਤਿ ਸ਼੍ਰੀ ਅਕਾਲ, can TV Punjabi ਦੇਖਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਸੰਭੂ ਮੋਰਚਾ ਤੇ ਖਨੌਰੀ ਮੋਰਚੇ ਤੋਂ ਚੱਕੇ ਗਏ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ। ਦੱਸ ਦਈਏ ਕਿ ਪਹਿਲਾਂ ਨਾਨਕ ਸਿੰਘ ਐਸਐਸਪੀ ਪਟਿਆਲਾ ਰੇਂਜ ਵੱਲੋਂ ਦੱਸਿਆ ਗਿਆ ਸੀ ਕਿ 800 ਤੋਂ ਵੱਧ ਕਿਸਾਨ ਜਿਹੜੇ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਟੋਟਲ 1400 ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਭਾਵੇਂ ਉਹ ਸੰਭੂ ਬਾਰਡਰ ਹੋਵੇ, ਭਾਵੇਂ ਉਹ ਖਨੌਰੀ ਬਾਰਡਰ ਹੋਵੇ, ਉੱਥੋਂ ਹਿਰਾਸਤ ਵਿੱਚ ਲਿਆ ਗਿਆ ਸੀ। ਉਹਨਾਂ ਵਿੱਚੋਂ 800 ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ, ਕਿਉਂਕਿ ਜਿਨ੍ਹਾਂ ਦੀ ਉਮਰ 60 ਸਾਲ ਤੋਂ ਜ਼ਿਆਦਾ ਸੀ ਜਾਂ ਜਿਨ੍ਹਾਂ ਨੂੰ ਕੋਈ ਸਰੀਰਕ ਤੌਰ ਤੇ ਪਰੇਸ਼ਾਨੀ ਸੀ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਬਾਕੀ ਦੇ ਜਿਹੜੇ ਕਿਸਾਨ ਬਚੇ ਸੀ, ਉਹਨਾਂ ਨੂੰ ਅੱਜ ਰਾਤ ਜਿਹੜਾ ਹੈ ਉਹ ਪਿਛਲੀ ਬੀਤੀ ਰਾਤ ਰਿਹਾ ਕਰ ਦਿੱਤਾ ਗਿਆ। ਇਹ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਸੰਬੰਧ ਵਿੱਚ ਜੋ ਕਿਸਾਨ ਹਿਰਾਸਤ ਵਿੱਚ ਲਏ ਗਏ ਸੀ, ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਜਗਜੀਤ ਸਿੰਘ ਦੀ ਡੱਲੇਵਾਲ ਦੀ ਹਿਰਾਸਤ ਹੈ, ਉਸ ਨੂੰ ਲੈ ਕੇ ਫਿਲਹਾਲ ਜਿਹੜੀ ਦੀ ਘੜੀ ਹੈ ਉਹ ਕਸ਼ਮਕਸ਼ ਜਾਰੀ ਹੈ ਕਿ ਉਹ ਹਿਰਾਸਤ ਵਿੱਚ ਨੇ ਜਾਂ ਉਹਨਾਂ ਨੂੰ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਪੰਜਾਬ ਪੁਲਿਸ ਜਿਹੜੀ ਹੈ ਉਹ ਲਗਾਤਾਰ ਇਹ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਦੀ ਸ਼ਾਂਤੀ ਬਣਾਉਣ ਦੇ ਲਈ ਜਿਹੜਾ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਵੱਡਾ ਚਿਹਰਾ ਨੇ, ਕਿਸਾਨੀ ਦਾ ਵੱਡਾ ਚਿਹਰਾ ਨੇ, ਉਹਨਾਂ ਨੂੰ ਜਿਹੜੀ ਹੈ ਸਿਹਤ ਸਹੂਲਤ ਦੇਣੀ ਜ਼ਰੂਰੀ ਹੈ, ਕਿਉਂਕਿ ਕੈਂਸਰ ਦੇ ਪੇਸ਼ੈਂਟ ਨੇ, ਤਾਂ ਕਰਕੇ ਉਹਨਾਂ ਨੂੰ ਜਿਹੜੀ ਸਹੂਲਤ ਹੈ ਦੇਣੀ ਜ਼ਰੂਰੀ ਹੈ। ਤਾਂ ਕਰਕੇ ਉਹਨਾਂ ਨੂੰ ਸਹੂਲਤਾਂ ਦੇਣ ਲਈ, ਮੈਡੀਕਲ ਸਹੂਲਤਾਂ ਦੇਣ ਲਈ ਹਸਪਤਾਲ ਦੇ ਵਿੱਚ ਰੱਖਿਆ ਗਿਆ। ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਪਹਿਲਾਂ ਉਹਨਾਂ ਨੂੰ ਜਲੰਧਰ ਵਿੱਚ ਰੱਖਿਆ ਗਿਆ ਸੀ, ਫਿਰ ਉਸ ਤੋਂ ਬਾਅਦ ਪਟਿਆਲਾ ਸ਼ਿਫਟ ਕਰ ਦਿੱਤਾ ਗਿਆ ਸੀ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਕੇਸ਼ਵ ਕੁਮਾਰ ਜੀ ਪਟਿਆਲਾ ਤੋਂ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਸਾਰਾ ਮਾਮਲਾ ਹੈ। ਕੇਸ਼ਵ ਜੀ, ਜਿਸ ਤਰ੍ਹਾਂ ਨਿਊਜ਼ ਸਾਹਮਣੇ ਆ ਰਹੀ ਹੈ ਕਿ ਪਹਿਲਾਂ 800 ਕਿਸਾਨਾਂ ਨੂੰ ਰਿਹਾ ਕੀਤਾ ਗਿਆ ਸੀ ਤੇ ਹੁਣ ਜਿਹੜੇ ਬਾਕੀ ਰਹਿੰਦੇ ਕਿਸਾਨ ਨੇ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਗਿਆ, ਕੀ ਅਪਡੇਟ ਹੈ ਇਹਦੇ ਤੇ?
ਤਾਂ ਬਿਲਕੁਲ, ਜਿਹੜਾ ਬੀਤੇ ਦਿਨ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਪਟਿਆਲਾ ਪੁਲਿਸ ਵੱਲੋਂ ਕਾਰਵਾਈ ਕੀਤੀ ਸੀ ਤੇ ਪਟਿਆਲਾ ਪੁਲਿਸ ਵੱਲੋਂ ਸਾਫ਼ ਕਿਹਾ ਜਿਹਨੇ ਆਪਣੇ ਘਰ ਜਾਣਾ ਘਰ ਚਲੇ ਜਾਓ ਤੇ ਜਿਹਨੇ ਗ੍ਰਿਫਤਾਰੀ ਦੇਣੀ ਗ੍ਰਿਫਤਾਰੀ ਦੇ ਦਿਓ। ਤਾਂ ਕੁਝ ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਸੀ। ਕੱਲ ਦੇਰ ਰਾਤ 73 ਕਿਸਾਨਾਂ ਨੂੰ ਰਿਹਾ ਕੀਤਾ ਤੇ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੇ ਮੇਨ ਨੇਤਾ ਸਰਵਣ ਸਿੰਘ ਪੰਧੇਰ ਹੋ ਗਏ ਤੇ ਹੋਰ ਹੋ ਗਏ, ਉਹਨਾਂ ਨੂੰ ਹਜੇ ਰਿਹਾਈ ਨਹੀਂ ਦਿੱਤੀ ਗਈ। ਇਹ ਨਹੀਂ ਪਤਾ ਉਹਨਾਂ ਨੂੰ ਵੀ ਸੂਤਰਾਂ ਵੱਲੋਂ ਜਾਣਕਾਰੀ ਇਹ ਆ ਸਰਵਣ ਸਿੰਘ ਪੰਧੇਰ ਨੂੰ ਵੀ ਜਲਦੀ ਰਿਹਾਈ ਕੀਤੀ ਜਾਊ।
ਜੀ, ਤੇ ਕੀ ਲੱਗਦਾ ਹੈ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੀ ਹਿਰਾਸਤ ਨੂੰ ਲੈ ਕੇ ਕਸ਼ਮਕਸ਼ ਚੱਲ ਰਹੀ ਹੈ, ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਪਰ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ। ਇਸ ਦੇ ਉੱਪਰ ਕੀ ਜਿਹੜੀ ਹੈ ਸੂਤਰਾਂ ਦੇ ਹਵਾਲੇ ਤੋਂ ਖਬਰ ਕੀ ਸਾਹਮਣੇ ਨਿਕਲ ਕੇ ਆ ਰਹੀ ਹੈ?
ਪੰਜਾਬ ਪੁਲਿਸ ਜ਼ਰੂਰ ਕਹਿ ਰਹੀ ਹੈ ਉਹਨਾਂ ਨੂੰ ਅਰੈਸਟ, ਗ੍ਰਿਫਤਾਰੀ ਨਹੀਂ ਪਾਈ ਗਈ ਤੇ ਕਿਸਾਨਾਂ ਦਾ ਕਹਿਣਾ ਜੇ ਗ੍ਰਿਫਤਾਰੀ ਨਹੀਂ ਪਈ ਗਈ ਤੇ ਸਾਨੂੰ ਉਹਨਾਂ ਨੂੰ ਮਿਲਣ ਕਿਉਂ ਨਹੀਂ ਦੇ ਰਹੇ? ਅਗਰ ਤੁਸੀਂ ਉਹਨਾਂ ਨੂੰ ਮੈਡੀਕਲ ਦੇ ਰਹੇ, ਸਾਨੂੰ ਇੱਕ ਜਾਂ ਇੱਕ ਕਿਸਾਨ ਨੂੰ ਜਾਂ ਦੋ ਕਿਸਾਨਾਂ ਨੂੰ ਜਾ ਕੇ ਮੁਲਾਕਾਤ ਕਿਉਂ ਨਹੀਂ ਕਰਦੇ? ਉਹਨਾਂ ਦਾ ਹਾਲ ਚਾਲ ਕਿਉਂ ਨਹੀਂ ਪੁੱਛਣ ਦੇ ਰਹੇ? ਸਾਨੂੰ ਇਹ ਨਹੀਂ ਪਤਾ ਕਿਸਾਨ ਹੈ ਕਿੱਥੇ, ਸਾਡੇ ਡੱਲੇਵਾਲ ਨੇਤਾ ਹੈ ਕਿੱਥੇ। ਪੁਲਿਸ ਸਾਹਿਬ ਸਰੇਆਮ ਝੂਠ ਬੋਲ ਰਹੀ ਹੈ।
ਜੀ, ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ ਜੀ?
ਪਰਿਵਾਰ ਨੂੰ ਮਿਲਣ ਦੀ ਹਜੇ ਕੁਛ ਨਹੀਂ ਇਜਾਜ਼ਤ ਦਿੱਤੀ, ਹਾਲੇ ਸਿਰਫ ਡੱਲੇਵਾਲ ਸਾਹਿਬ ਇਕੱਲੇ ਮੈਡੀਕਲ ਪੁਲਿਸ ਦੇ ਅੰਡਰ ਲੈ ਰਹੇ। ਤੇ ਦੂਸਰੀ ਗੱਲ, ਅੱਜ ਜਦੋਂ ਕੁਝ ਕਿਸਾਨ ਜਥੇਬੰਦੀਆਂ 12 ਵਜੇ ਪਟਿਆਲਾ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕਰਨ ਜਾ ਰਹੇ, ਕੁਝ ਨਵਾਂ ਐਲਾਨ ਕਰ ਸਕਦੀ ਹੈ।
ਅੱਛਾ, ਅੱਜ ਨਵਾਂ ਕੋਈ ਐਲਾਨ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਕੀਤਾ ਜਾ ਸਕਦਾ ਹੈ?
ਹਾਂਜੀ, 12 ਵਜੇ ਪ੍ਰੈਸ ਕਾਨਫਰੰਸ।
ਤੇ ਕੋਈ ਹੋਰ ਨਵੀਂ ਅਪਡੇਟ ਲਈ ਤੁਹਾਡੇ ਤੋਂ ਜ਼ਰੂਰ ਸੰਪਰਕ ਕਰਾਂਗੇ। ਬਹੁਤ ਬਹੁਤ ਧੰਨਵਾਦ ਕੇਸ਼ਵ ਜੀ। ਤਾਂ ਇਹੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਜਿਹੜੇ ਵੱਡੇ ਨੇਤਾ ਨੇ ਜਿਵੇਂ ਪੰਧੇਰ ਸਾਹਿਬ ਹੁਣ, ਉਹਨਾਂ ਨੂੰ ਵੀ ਰਿਹਾ ਨਹੀਂ ਕੀਤਾ ਗਿਆ। ਫਿਲਹਾਲ ਦੀ ਘੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਸ਼ਾਇਦ ਰਿਹਾ ਕਰ ਦਿੱਤਾ ਜਾਵੇ, ਪਰ ਅੱਜ ਕਿਸਾਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ ਪ੍ਰੈਸ ਕਲੱਬ ਦੇ ਵਿੱਚ, ਜਿਸ ਦੇ ਵਿੱਚ ਵੱਡੇ ਐਲਾਨ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।